ਆਹ ਦੇਖੋ ਬਈ, ਗਰੀਬ ਘਰ ਦੀ ਧੀ ਨੇ ਮਿਹਨਤ ਕੀਤੀ ਸੀਗੀ ਤੇ ਨੌਕਰੀ ਹਾਸਲ ਕੀਤੀ ਹੈ ਤੇ ਅੱਜ ਭਰਤੀ ਹੋ ਗਈ ਬਈ। ਤੇ ਦੇਖੋ, ਜਦੋਂ ਮਾਂ ਨੇ ਵੀਡੀਓ ਕਾਲ ਤੇ ਫੋਨ ਲਾਇਆ ਨਾ ਆਪਣੀ ਧੀ ਨੂੰ, ਤਾਂ ਦੇਖੋ ਕਿੰਨੇ ਚਾਵਾਂ ਦੇ ਨਾਲ ਆਪਣੀ ਮਾਂ ਦੇ ਨਾਲ ਗੱਲ ਕਰਦੀ ਆ। ਤੇ ਧੀ ਜਦੋਂ ਆਪਣੀ ਧੀ ਨੂੰ ਵਰਦੀ ਦੇ ਵਿੱਚ ਦੇਖਦੀ ਆ ਨਾ ਮਾਂ, ਤਾਂ ਸੱਚੀ ਬਈ ਮਾਂ ਨੂੰ ਪੂਰਾ ਚਾਅ ਚੜ੍ਹ ਜਾਂਦਾ, ਰੂਹ ਖੁਸ਼ ਹੋ ਜਾਂਦੀ ਆ ਮਾਂ ਦੀ। ਦੇਖੋ ਕਿੰਨੀ ਖੁਸ਼ੀ ਮਨਾਉਂਦੀ ਹੈ ਯਾਰ। ਅੱਜ ਮਾਂ ਪਿਓ ਦੀ ਨਾ ਦੇਖੋ ਬਈ ਆਸ ਪੂਰੀ ਹੋਈ ਹੈ ਤੇ ਦੇਖੋ ਕਿੰਨੀ ਖੁਸ਼ ਲੱਗ ਰਹੀ ਹੈ ਮਾਂ। ਮਾਂ ਪਿਓ ਦੀਆਂ ਦੁਆਵਾਂ ਲੱਗ ਗਈਆਂ ਬਈ ਇਸ ਧੀ ਨੂੰ ਤੇ ਨੌਕਰੀ ਹਾਸਲ ਕਰ ਲਈ ਇਸ ਧੀ ਨੇ। ਗਰੀਬ ਘਰ ਦੀ ਧੀ ਨੇ ਗਰੀਬੀ ਚੱਕਤੀ ਆਪਣੇ ਘਰ ਦੀ, ਮਾਂ ਪਿਓ ਦੇ ਸੁਪਨੇ ਵੀ ਪੂਰੇ ਕਰ ਦਊਗੀ ਹੁਣ। ਜਿਹੜੀ ਧੀ ਨੇ ਆਪਣੇ ਪਰਿਵਾਰ ਦੇ ਮਾੜੇ ਹਾਲਾਤ ਦੇਖੇ ਹੁੰਦੇ ਆ ਨਾ, ਉਹ ਆਪਣੇ ਪਰਿਵਾਰ ਦੀ ਮਜਬੂਰੀ ਸਮਝਦੀ ਹੁੰਦੀ ਹੈ। ਧੀਆਂ ਵੀ ਆਪਣੇ ਘਰ ਦੇ ਲਈ ਬਹੁਤ ਸੋਚਦੀਆਂ ਹੁੰਦੀਆਂ ਨੇ। ਵਾਹਿਗੁਰੂ ਇੱਦਾਂ ਦੇ ਪਰਿਵਾਰਾਂ ਦੇ ਨਾ ਹਰੇਕ ਸੁਪਨੇ ਪੂਰੇ ਕਰੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।